ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan, ਅੱਜ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦਿਖਾ ਰਿਹਾ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ HF ਕਿਸਮ ਦੀ ਗਾਂ ਦਿਖਾ ਰਹੇ ਹਾਂ ਤੇ ਜੋ ਕਿ ਵਿਕਾਊ ਆ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਹ ਗਾਂ ਪਿੰਡ ਸੰਗਤਪੁਰਾ ਗੁਰਪ੍ਰੀਤ ਸਿੰਘ ਦੇ ਘਰ ਆ। ਸੰਗਤਪੁਰਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਜੀ, ਨੇੜੇ ਪੈਂਦਾ ਸਾਦਿਕ। 62845 16045, 62845 16045 ਘਰ ਵਾਲਿਆਂ ਦਾ ਕੰਟੈਕਟ ਨੰਬਰ ਹੈ। ਤੇ ਜੇ ਰਿਕਾਰਡ ਬਾਈ ਗੱਲ ਕਰੀਏ, ਘਰ ਵਾਲਿਆਂ ਦੇ ਦੱਸਣ ਮੁਤਾਬਕ ਪਿਛਲਾ ਸੂਆ ਗਾਂ ਨੇ 28 ਲੀਟਰ ਦੁੱਧ ਦਿੱਤਾ ਤੇ ਇਸ ਵਾਰੀ ਤੀਸਰਾ ਸੂਆ ਸੂਣਾ। ਤੇ ਸੀਮਨ ਦੀ ਡਿਟੇਲ ਘਰ ਵਾਲਿਆਂ ਦੇ ਦੱਸਣ ਮੁਤਾਬਕ ਗਾਂ ਸਰਕਾਰੀ ET ਦੇ ਸੀਮਨ ਤੋਂ ਪੈਦਾ ਹੋਈ ਆ, ਤਾਂ ਗਾਂ ਲੱਗਿਆ ਵੀ ਸਰਕਾਰੀ ਇੰਪੋਰਟਡ ਸੀਮਨ ਹੀ ਆ। ਥਣਾ ਥੁਣਾ ਦੀ ਗੈਪ ਤੁਸੀਂ ਦੇਖ ਸਕਦੇ ਹੋ, ਫਿਕਸ ਜਿਹਾ ਅਡਰ ਆ, ਕੋਈ ਭਲੂਣ ਨਹੀਂ, ਬਹੁਤ ਹੀ ਸੋਹਣੇ ਸਟਰਕਚਰ ਦੀ ਤੇ ਥਣਾ ਥੁਣਾ ਤੋਂ ਵੀ ਮਤਲਬ ਬਹੁਤ ਚੰਗੀ ਗਾਂ। ਲੇਵਾ ਤੁਸੀਂ ਦੇਖ ਸਕਦੇ ਹੋ, ਫਿਕਸ ਜਿਹਾ ਲੇਵਾ, ਕੋਈ ਜ਼ਿਆਦਾ ਭਲੂਣ ਨਹੀਂ, ਨਾ ਹੀ ਲਮਕਵਾਂ ਲੇਵਾ ਤੇ ਥਣ ਥੁਣਾ ਦਾ ਗੈਪ, ਮੁੱਠੀ ਵਾਲੀ ਚਵਾਈ ਆ। ਜੇ ਕਿਸੇ ਭਰਾ ਨੂੰ ਗਾਂ ਪਸੰਦ ਆਉਂਦੀ ਆ, ਘਰੇਲੂ ਪਰਿਵਾਰ ਕੋਲ ਗਾਂ ਜੀ ਇਹ, ਬਾਈ ਹੋਰਾਂ ਦਾ ਵੇਚ ਵਪਾਰ ਦਾ ਕੰਮ ਵੀ ਨਹੀਂ, ਘਰੇਲੂ ਪਰਿਵਾਰ ਕੋਲ ਗਾਂ ਤੇ ਘਰੇ ਸ਼ੌਂਕੀਆ ਤੌਰ ਤੇ ਪਸ਼ੂ ਰੱਖੇ ਹੋਏ ਆ। ਜੇ ਕਿਸੇ ਵੀਰ ਭਰਾ ਨੂੰ ਗਾਂ ਪਸੰਦ ਆਉਂਦੀ ਆ, ਆਪਦੀ ਤਸੱਲੀ ਕਰਕੇ ਰੇਟ ਵਗੈਰਾ ਦੀ ਸਾਰੀ ਗੱਲ ਕਰਕੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜਾਂ ਗਾਂ ਦੇਖ ਕੇ ਖਰੀਦ ਸਕਦੇ ਹੋ। ਆਪਾਂ ਨੰਬਰ ਬਾਈ ਦਾ ਸਕਰੀਨ ਤੇ ਪਾਤਾਗਾ। ਪਿੰਡ ਸੰਗਤਪੁਰਾ, ਜ਼ਿਲ੍ਹਾ ਫਰੀਦਕੋਟ, ਨੇੜੇ ਆ ਸਾਦਿਕ, ਤੇ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਪਾਤਾ, ਬਣਦੀ ਡਿਟੇਲ ਸਾਰੀ ਤੁਹਾਨੂੰ ਦੱਸਤੀ ਆ। ਜੇ ਤੁਹਾਨੂੰ ਗਾਂ ਪਸੰਦ ਆਉਂਦੀ ਆ ਤਾਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।